ਪੰਜਾਬ ਦੇ ਅੱਜ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ। ਉੱਥੇ ਹੀ ਸਵੇਰ ਦੇ ਸੱਤ ਵਜੇ ਤੋਂ ਜਿਹੜੀ VOTING ਪ੍ਰਕਿਰਿਆ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਇਸ VOTING ਪ੍ਰਕਿਰਿਆ ਦੇ ਦੌਰਾਨ ਵੱਖੋ-ਵੱਖ ਹਲਕਿਆਂ ਦੇ ਵਿੱਚੋਂ ਜਿਹੜੀਆਂ ਕਿ ਹੰਗਾਮੇ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਉੱਥੇ ਇੱਕ ਨਵਾਂ ਮਾਮਲਾ ਹੁਣ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਪਟਿਆਲਾ ਦੇ ਚੌਂਤੀ ਨੰਬਰ ਵਾਰਡ ਦੇ ਵਿੱਚ ਵੱਡਾ ਹੰਗਾਮਾ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਚੌਂਤੀ ਨੰਬਰ ਵਾਰਡ ਦੇ ਬਾਹਰ ਇੱਕ ਹੰਗਾਮਾ ਹੋਇਆ, ਜਿੱਥੇ ਕਿ BJP ਦੇ ਉਮੀਦਵਾਰ ਆਪਸ ਵਿੱਚ ਹੀ ਚਪਟਾ ਚਪਟੀ ਕਰਦੇ ਹੋਏ ਨਜ਼ਰ ਆਏ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਬੀਬੀ ਜਿਹੜੀ ਹੈ ਕਿ ਉਹ ਪੁਲਿਸ ਤੋਂ ਡੰਡਾ ਖੋਹ ਲੈਂਦੀ ਹੈ ਤੇ ਇਸ ਚਪਟਾ ਚਪਟੀ ਵਿੱਚੋਂ ਡੰਡਾ ਜਿਹੜਾ ਹੈ ਕਿ ਬੀਬੀ ਦੇ ਮੂੰਹ ਤੇ ਲੱਗ ਜਾਂਦਾ ਹੈ ਤੇ ਉਸ ਦਾ ਦੰਦ ਟੁੱਟ ਜਾਂਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ BJP ਦੇ ਜਿਹੜੇ ਸੁਸ਼ੀਲ ਨਈਅਰ ਨੇ ਉਹਨਾਂ ਨੂੰ
ਮੇਰੇ ਮੂੰਹ ਤੇ ਮਾਰ ਕੇ ਗਿਆ।
ਢਿੱਲੋਂ ਲੈ ਕੇ ਗਿਆ ਇਹਨਾਂ ਨੂੰ, ਲੱਤਾਂ ਦੇਖੋ, ਸਾਡੇ ਮਾਰ ਕੇ ਗਿਆ। ਢਿੱਲੋਂ ਕਰ ਰਹੇ ਸਭ ਤੋਂ ਵੱਧ ਗੁੰਡਾਗਰਦੀ, ਢਿੱਲੋਂ ਕਰ ਰਹੇ। ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ
ਪਾਣੀ ਲੈ ਕੇ, ਪਾਣੀ ਲੈ ਕੇ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ
ਸਾਹਿਬ ਆਏ ਸੀ ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ। ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਰ ਉਮੀਦਵਾਰ
ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ।
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਕਰਾਓ ਵੋਟ ਬੋਲ। ਉਹ ਰੋਕ ਤਾਂ ਲੈ।
ਪੰਜਾਬ ਪੁਲਿਸ ਹਾਏ ਹਾਏ।
ਸੁਸ਼ੀਲ।